ਧੰਨ ਧੰਨ ਬਾਬਾ ਹਰੀਦਾਸ ਡੇਰਾ ਜੁਗਿਆਲ ਬਾਬਾ ਮਸਤਾਨੰਦ ਜੀ ਵੱਲੋਂ ਇੱਕ ਖਾਸ ਅਪੀਲ ਕੀਤੀ ਗਈ ਹੈ ਹੁਸ਼ਿਆਰਪੁਰ ਵਾਸੀਆਂ ਵਾਸਤੇ ਕਿ ਇਸ ਵੇਲੇ ਜੋ ਹੜ੍ਹਾਂ ਦੀ ਮਾਰ ਇਹ ਚੱਲ ਰਹੀ ਹੈ, ਜੋ ਕਿ ਜਿਨ੍ਹਾਂ ਦੇ ਘਰ ਪਾਣੀ ਵਿੱਚ ਅ, ਡੁੱਬ ਚੁੱਕੇ ਹਨ ਜਾਂ ਘਰ ਇਹ ਟੁੱਟ ਚੁੱਕੇ ਹਨ, ਉਹਨਾਂ ਦੀ ਰਹਿਣ ਦੀ ਵਿਵਸਥਾ ਡੇਰਾ ਬਾਬਾ ਹਰੀਦਾਸ ਜੁਗਿਆਲ ਵਿਖੇ ਕੀਤੀ ਗਈ ਹੈ। ਜਿੰਨੇ ਵੀ ਵਿਅਕਤੀ ਹੈ, ਉੱਥੇ ਆ ਕੇ ਰਹਿ ਸਕਦੇ ਹੈ। ਉਹਨਾਂ ਦੇ ਖਾਣ ਪੀਣ, ਰਹਿਣ ਸੌਣ ਦਾ ਅਤੇ ਦਵਾਈਆਂ ਦਾ ਪੂਰਾ ਇਹ ਬੰਦੋਬਸਤ ਇਹ ਕੀਤਾ ਹੋਇਆ ਹੈ। ਬਾਕੀ ਬਾਬਾ ਜੀ ਵੱਲੋਂ ਨੌ ਕਿੱਲੇ ਪੱਠੇ ਇਹ ਖਰੀਦੇ ਹੋਏ ਹਨ। ਬਾਕੀ ਜੇ ਕਿਸੇ ਨੇ ਪੱਠੇ ਇਹ ਵੇਚਣੇ ਹੋਣ, ਉਹ ਬਾਬਾ ਜੀ ਦੇ ਨੰਬਰ 'ਤੇ ਇਹ ਸੰਪਰਕ ਇਹ ਕਰ ਸਕਦਾ ਹੈ। ਬਾਬਾ ਜੀ ਨੇ ਹੱਥ ਜੋੜ ਕੇ ਹੁਸ਼ਿਆਰਪੁਰ ਵਾਸੀਆਂ ਤੇ ਇਲਾਕਾ ਵਾਸੀਆਂ ਨੂੰ ਕੀ ਕੀਤੀ ਅਪੀਲ, ਇਹ ਤੁਸੀਂ ਵੀ ਇਹ ਜ਼ਰੂਰ ਸੁਣੋ।
ਜੈ ਬਾਬਾ ਹਰੀਦਾਸ, ਧੰਨ ਧੰਨ ਬਾਬਾ ਹਰੀਦਾਸ, ਪਿੰਡ ਜੁਗਿਆਲ, ਧੰਨ ਧੰਨ ਬਾਬਾ ਹਰੀਦਾਸ। ਸਾਡਾ ਹੁਸ਼ਿਆਰਪੁਰ ਜ਼ਿਲ੍ਹਾ, ਜਿੰਨੇ ਵੀ ਗਰੀਬ ਜ- ਜਨਤਾ ਦੀ, ਜਿਹਦੀ ਜਨਤਾ ਦੀ, ਜਿਹਦੇ ਮਕਾਨ ਦੇ ਪਏ ਹੈ, ਰੋਟੀ ਨਹੀਂ ਮਿਲਦੀ ਵੀ, ਭੁੱਖੇ ਹੈ, ਡੰਗਰ ਪਸ਼ੂ ਜੋ ਵੀ ਹੈ, ਉਹਨਾਂ ਨੂੰ ਜੁਗਿਆਲ ਡੇਰਾ ਬਾਬਾ ਹਰੀਦਾਸ, ਉਹਦੀ ਪੂਰੀ ਦੇਖ ਰੇਖ ਹੋਏਗੀ, ਭਾਵੇਂ ਲੱਖ ਬੰਦਾ ਆ ਜਾਵੇ ਦੇ ਵਿੱਚ। ਬਾਕੀ ਅਸੀਂ ਪੱਠੇ ਜਾ ਕੇ ਪੱਠੇ ਹੈਗੇ ਆ, ਕਿਸੇ ਬੰਦੇ ਦੇ ਪੱਠੇ ਹੋਣ, ਅਸੀਂ ਨੱਬੇ ਕਿੱਲੇ ਪੱਠੇ ਮੁੱਲ ਲੈਣੇ, ਅਸੀਂ ਨੱਬੇ ਕਿੱਲੇ ਬਾਜਰਾ ਮੁੱਲ ਲੈਣਾ ਸੀ। ਉਹ ਸਾਨੂੰ ਸਾਡੇ ਪੈਸੇ ਲੈ ਕੇ ਦੇ ਰਿਹਾ ਕਿ ਸਰ ਪੱਠੇ ਸਾਨੂੰ ਦੇ ਦੇ, ਉਹ ਕਿਸੇ ਪੱਠੇ ਨੂੰ ਮੁੱਲ ਦੇਣਾ ਕਿਸੇ ਨੂੰ। ਬਾਕੀ ਉਹਨਾਂ ਦੀ ਬੰਦਿਆਂ ਦੀ ਦੇਖ ਰੇਖ, ਉਹਨੂੰ ਬਿਸਤਰਾ, ਰੋਟੀ, ਕੱਪੜੇ, ਹਰ ਚੀਜ਼ ਮਿਲੇਗੀ। ਯਾਰ ਡੇਰਾ ਬਾਬਾ ਹਰੀਦਾਸ, ਉਹਨੂੰ ਸਾਰੀ ਪੂਰੀ ਉਹਦੀ ਦੇਖ ਰੇਖ, ਦਵਾਈ, ਕੱਪੜੇ, ਪੂਰੀ ਉਹਦੀ ਦੇਖ ਰੇਖ ਹੋਏਗੀ ਉਹਦੀ। ਜੈ ਬਾਬਾ ਹਰੀਦਾਸ।